ਦੋ ਲੱਖ ਕਰੋੜ ਤੋਂ ਪਾਰ ਦਾ ਬਜਟ ਜਿਹੜਾ ਪਹਿਲੀ ਵਾਰ ਪੇਸ਼ ਕੀਤਾ ਗਿਆ ਪੰਜਾਬ ਦੇ ਵਿੱਚ। ਰੈਵਨਿਊ ਮੰਤਰੀ ਤੁਸੀਂ, ਰੈਵਨਿਊ ਕਿਵੇਂ ਇਕੱਠਾ ਕਰੋਗੇ? ਪਿਛਲੀ ਵਾਰ ਕਿੰਨਾ ਕੁ ਰੈਵਨਿਊ ਇਕੱਠਾ ਹੋਇਆ?
ਦੇਖੋ ਜੀ, ਫਾਈਨੈਂਸ ਮਿਨਿਸਟਰ ਸਾਹਿਬ ਜਿਹੜੇ ਆ ਬਜਟ ਪੇਸ਼ ਕਰਦੇ ਆ ਔਰ ਬੜਾ ਬਿਹਤਰੀਨ ਬਜਟ ਪੇਸ਼ ਕੀਤਾ ਹੈ। ਔਰ ਡੈਫੀਨੇਟਲੀ ਹੈ, ਕਿਉਂਕਿ ਐਕਸਾਈਜ਼ ਮਿਨਿਸਟਰ ਵੀ ਆ, ਫਾਈਨੈਂਸ ਵੀ ਉਹਨਾਂ ਕੋਲ ਹੈ ਤੇ ਮੇਰੇ ਕੋਲ ਰੈਵਨਿਊ, ਕਿਉਂਕਿ ਸਟੰਪ ਡਿਊਟੀ ਰਾਹੀਂ ਜਿਹੜਾ ਬਜਟ ਆਂਦਾ ਉਹ ਮਦ ਉਸ ਮੱਦ ਦੇ ਵਿੱਚ ਆਂਦਾ, ਲੇਕਿਨ ਬਹੁਤ ਬਿਹਤਰੀਨ ਬਜਟ ਹੈ। ਬਿਨਾਂ ਕੋਈ ਟੈਕਸ ਤੋਂ ਸਾਰੇ ਹਰੇਕ ਡਿਪਾਰਟਮੈਂਟ ਨੂੰ ਪੈਸੇ ਐਲੋਕੇਟ ਹੋਣਾ ਇਹ ਇੱਕ ਵੱਡੀ ਕਾਮਯਾਬੀ ਹੈ, ਇਹ ਮਾਨਯੋਗ ਮੁੱਖ ਮੰਤਰੀ ਦੀ ਲੀਡਰਸ਼ਿਪ ਦੀ ਔਰ ਹਰਪਾਲ ਚੀਮਾ ਜੀ ਦੀ, ਫਾਈਨੈਂਸ ਮਿਨਿਸਟਰ ਦੀ ਉਹ।
ਅੱਛਾ, ਹੁਣ, ਤੇ ਤੁਹਾਡੇ ਡਿਪਾਰਟਮੈਂਟ ਨੂੰ ਅ, ਕਿੰਨੇ ਕੁ ਪੈਸੇ ਜਿਹੜੇ ਨੇ ਉਹ ਰਾਖਵੇਂ ਰੱਖੇ ਗਏ ਨੇ ਤੁਹਾਡੇ ਡਿਪਾਰਟਮੈਂਟ ਲਈ? ਕਿਉਂਕਿ ਬਹੁਤ ਸਾਰੇ ਤੁਹਾਡੇ ਡਿਪਾਰਟਮੈਂਟ ਨੇ ਰੈਵਨਿਊ ਅੱਗੇ ਦੇਣਾ ਹੁੰਦਾ।
ਮੈਂ ਦੇਖੋ ਮੈਂ ਮੈਂ ਇਹ ਕਹਿ ਸਕਦਾ ਵੀ ਮੇਰੇ ਡਿਪਾਰਟਮੈਂਟ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਨਵੀਆਂ ਤਹਿਸੀਲਾਂ ਦੀ ਉਸਾਰੀ ਲਈ ਪਿਛਲੀ ਵਾਰ ਤਕਰੀਬਨ ਡੇਢ ਦੋ ਸੌ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਹੈ, ਜਿਨ੍ਹਾਂ ਲੋਕ ਇਹ ਸਟੰਪ ਡਿਊਟੀ ਦਿੰਦੇ ਲੋਕਾਂ ਕੋਲ ਤਾਂ ਬਾਥਰੂਮ ਵੀ ਹੈ ਨਹੀਂ ਸੀਗਾ। ਹੁਣ ਲੋਕਾਂ ਕੋਲ ਜਿੱਥੇ ਨਵੀਆਂ ਤਹਿਸੀਲਾਂ ਵੀ ਬਣ ਰਹੀਆਂ, ਉੱਥੇ ਪੁਰਾਣੀਆਂ ਨੂੰ ਵੀ ਅਪਡੇਟ ਕੀਤਾ ਜਾ ਰਿਹਾ।
ਅੱਛਾ jimpa ਸਾਹਿਬ, ਇੱਕ ਭ੍ਰਿਸ਼ਟਾਚਾਰ ਦੀ ਬਹੁਤ ਅ, ਵੱਡੀ ਗੱਲ ਹੁੰਦੀ, ਕਹਿੰਦੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਹੁੰਦਾ। ਅਜੇ ਵੀ ਲੋਕ ਕਈ ਜਗ੍ਹਾ ਦੇ ਉੱਤੇ ਪਰ- ਅ, ਪਰੇਸ਼ਾਨ ਨੇ। ਕੱਲ੍ਹ ਵੀ vidhan sabha ਦੇ ਵਿੱਚ ਡਾਕਟਰ ਸੁਖਵਿੰਦਰ ਸੁੱਖੀ ਉਹਨਾਂ ਨੇ ਕਿਹਾ ਕਿ ਤਹਿਸੀਲਦਾਰ ਜਿਹੜੇ ਨੇ ਰਿਸ਼ਵਤ ਲੈਂਦੇ, ਰਿਸ਼ਵਤ ਲੈਣ ਤੋਂ ਬਿਨਾਂ ਰਜਿਸਟਰੀ ਨਹੀਂ ਹੁੰਦੀ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਮਾਹੀ ਰਾਹੀਂ ਲੋਕਾਂ ਦੇ ਵਿੱਚ, ਪਹਿਲੀ ਵਾਰ ਕੀ ਸਰਕਾਰ ਨੇ ਆ ਕੇ ਜਨ ਜਨ ਮਾਲ ਅਦਾਲਤ ਲਗਾਈ, ਲੋਕਾਂ ਦੇ ਵਿੱਚ ਜਾ ਕੇ ਬਹਿ ਗਏ ਅਸੀਂ, ਲੁਧਿਆਣੇ 'ਚ ਬੈਠੇ, ਜਲੰਧਰ 'ਚ ਬੈਠੇ।
ਤੁਸੀਂ ਨੰਬਰ ਵੀ ਜਾਰੀ ਕੀਤਾ ਬਿਲਕੁਲ।
ਉਸ ਤੋਂ ਬਾਅਦ ਪਹਿਲੀ ਵਾਰੀ ਹੈ ਵੀ ਇੰਤਕਾਲਾਂ ਲਈ ਕੈਂਪ ਲਗਾਏ ਗਏ, ਜਿਹ 'ਚ ਇਕਿਆਸੀ ਹਜ਼ਾਰ ਤੋਂ ਜ਼ਿਆਦਾ ਇੰਤਕਾਲ ਹੋਇਆ ਦੋ ਵਾਰ ਬਹਿਣ 'ਚ, ਸਿਰਫ ਇੱਕ ਹਫ਼ਤੇ ਦੇ ਅੰਦਰ। ਮਤਲਬ ਲੋਕਾਂ ਦੇ ਵਿੱਚ ਬਹਿਣਾ ਜਾ ਕੇ ਤਾਂ ਡੈਫੀਨੇਟਲੀ ਹੈ। ਮੈਂ ਤਾਂ ਜਿਹਨਾਂ ਨੇ ਕੱਲ੍ਹ ਕੁਐਸਚਨ ਕੀਤਾ, ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਲਿਆਓ ਕਿਸੇ ਨੂੰ ਮੌਕੇ ਤੇ, ਕਾਰਵਾਈ ਤਾਂ ਫਿਰ ਲੋਕਾਂ ਨੂੰ ਅੱਗੇ ਆਉਣਾ ਪੈਣਾ। ਇਹਦੇ ਲਈ ਕੌਣ ਆਏਗਾ ਅੱਗੇ? ਲੋਕ ਅੱਗੇ ਆਊਗੇ। ਜੇ ਲੋਕ ਅੱਗੇ ਅੱਗੇ ਅਸੀਂ ਕਾਰਵਾਈ ਨਾ ਕਰੀਏ, ਫਿਰ ਕੋਈ ਗੱਲ ਹੋ ਸਕਦੀ ਹੈ।
ਅੱਛਾ, ਤੁਸੀਂ ਪਿਛਲੀ ਵਾਰ ਵੀ ਕਿਹਾ ਸੀ, ਤੁਹਾਡੇ ਤੋਂ ਤੁਹਾਡੇ ਤੱਕ ਲੋਕ ਸ਼ਿਕਾਇਤਾਂ ਕਰਦੇ ਨੇ, ਤੁਸੀਂ ਨੰਬਰ ਵੀ ਤੁਸੀਂ ਕਿਹਾ ਮੇਰੇ ਨਾਲ ਸੰਪਰਕ ਕਰੋ ਜੇਕਰ ਕੋਈ ਰਿਸ਼ਵਤ ਲੈਂਦਾ।
ਨਹੀਂ, ਬਿਲਕੁਲ, ਅਗਰ ਸ਼ਿਕਾਇਤ ਸਾਨੂੰ ਰਿਟਨ ਦੇ ਵਿੱਚ ਆਉਂਦੀ ਬ੍ਰਦਰ, ਦੇਖੋ ਅਸੀਂ ਕਿਸੇ ਬੰਦੇ ਨੂੰ ਅਗਰ ਸਜ਼ਾ ਕੋਈ ਦੇਣੀ ਹੈ ਤੇ ਉਹਦਾ ਸਾਨੂੰ ਪ੍ਰੂਫ ਸਮੇਤ ਸਾਨੂੰ ਆਉਣਾ ਪੈਣਾ। ਆਪਾਂ ਨਾ ਇੱਕ ਮਿੰਟ ਠਹਿਰ ਜਾਓ, ਪੰਜ ਦਿਨ ਨਹੀਂ ਰਜਿਸਟਰੀ ਹੋਏਗੀ, ਤਿੰਨ ਦਿਨ ਨਹੀਂ ਹੋਏਗੀ, ਉਸ ਤੋਂ ਬਾਅਦ ਤਾਂ ਹੋਏਗੀ ਕਿ ਨਹੀਂ ਹੋਏਗੀ ਦੱਸੋ ਪਹਿਲਾਂ। ਤਾਂ ਫਿਰ ਤਾਂ ਲੋਕਾਂ ਨੂੰ ਅੱਗੇ ਆਉਣਾ ਪੈਣਾ।
ਨਵਾਂ ਟੈਕਸ ਕੋਈ ਨਹੀਂ ਲਗਾਇਆ ਗਿਆ ਪੰਜਾਬ ਦੇ ਲੋਕਾਂ ਦੇ ਉੱਤੇ, ਪਰ ਵਿਰੋਧੀ ਫਿਰ ਅਹ, ਨਾਰਾਜ਼ ਨੇ, ਕਹਿੰਦੇ ਬਜਟ ਲੋਕਾਂ ਲਈ ਨਹੀਂ ਹੈ।
ਵਿਰੋਧੀ ਲੋਕ, ਇਹਨਾਂ ਨੇ ਜ਼ਿੰਦਗੀ ਕੀਤਾ ਕੱਖ ਨਹੀਂ ਲੋਕਾਂ ਲਈ, ਇਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਵੀ ਸਰਕਾਰਾਂ ਇੱਦਾਂ ਵੀ ਕੰਮ ਕਰਦੀਆਂ, ਇਸ ਕਰਕੇ ਪਰੇਸ਼ਾਨ ਹੈ ਇਹ।
ਠੀਕ ਹੈ, ਧੰਨਵਾਦ ਤੁਹਾਡਾ। ਤਾਂ ਬਿਲਕੁਲ ਅ, bram Shankar jimpa ਹੋਣਾ ਨੇ ਕਿਹਾ ਹੈ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਬੋਲੇ ਨੇ ਕਿ ਸਾਡੇ ਤੱਕ ਸ਼ਿਕਾਇਤ ਕਰੋ, ਕਿਉਂਕਿ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਕਿਹਾ ਜਾਂਦਾ ਹੈ ਕਿ ਮਾਲ ਮੈਲ ਮਹਿਕਮੇ ਦੇ ਵਿੱਚ ਅ, ਭ੍ਰਿਸ਼ਟਾਚਾਰ ਬਹੁਤ ਹੁੰਦਾ। ਉਹਨਾਂ ਕਿ ਸ਼ਿਕਾਇਤ ਕਰੋ ਤਾਂ ਤੁਹਾਡੀ ਸ਼ਿਕਾਇਤ ਦਾ ਨਿਪਟਾਰਾ ਵੀ ਹੋਵੇਗਾ। ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh. ਦੋ ਲੱਖ ਕਰੋੜ ਤੋਂ ਪਾਰ ਦਾ ਬਜਟ ਜਿਹੜਾ ਪਹਿਲੀ ਵਾਰ ਪੇਸ਼ ਕੀਤਾ ਗਿਆ ਪੰਜਾਬ ਦੇ ਵਿੱਚ। ਰੈਵਨਿਊ ਮੰਤਰੀ ਤੁਸੀਂ, ਰੈਵਨਿਊ ਕਿਵੇਂ ਇਕੱਠਾ ਕਰੋਗੇ? ਪਿਛਲੀ ਵਾਰ ਕਿੰਨਾ ਕੁ ਰੈਵਨਿਊ ਇਕੱਠਾ ਹੋਇਆ?
ਦੇਖੋ ਜੀ, ਫਾਈਨੈਂਸ ਮਿਨਿਸਟਰ ਸਾਹਿਬ ਜਿਹੜੇ ਆ ਬਜਟ ਪੇਸ਼ ਕਰਦੇ ਆ ਔਰ ਬੜਾ ਬਿਹਤਰੀਨ ਬਜਟ ਪੇਸ਼ ਕੀਤਾ ਹੈ।
ਔਰ ਡੈਫੀਨੇਟਲੀ ਹੈ, ਕਿਉਂਕਿ ਐਕਸਾਈਜ਼ ਮਿਨਿਸਟਰ ਵੀ ਆ, ਫਾਈਨੈਂਸ ਵੀ ਉਹਨਾਂ ਕੋਲ ਹੈ ਤੇ ਮੇਰੇ ਕੋਲ ਰੈਵਨਿਊ, ਕਿਉਂਕਿ ਸਟੰਪ ਡਿਊਟੀ ਰਾਹੀਂ ਜਿਹੜਾ ਬਜਟ ਆਂਦਾ ਉਹ ਮਦ ਉਸ ਮੱਦ ਦੇ ਵਿੱਚ ਆਂਦਾ। ਲੇਕਿਨ ਬਹੁਤ ਬਿਹਤਰੀਨ ਬਜਟ ਹੈ। ਬਿਨਾਂ ਕੋਈ ਟੈਕਸ ਤੋਂ ਸਾਰੇ ਹਰੇਕ ਡਿਪਾਰਟਮੈਂਟ ਨੂੰ ਪੈਸੇ ਐਲੋਕੇਟ ਹੋਣਾ, ਇਹ ਇੱਕ ਵੱਡੀ ਕਾਮਯਾਬੀ ਹੈ ਇਹ ਮਾਨਯੋਗ ਮੁੱਖ ਮੰਤਰੀ ਦੀ ਲੀਡਰਸ਼ਿਪ ਦੀ ਔਰ ਹਰਪਾਲ ਚੀਮਾ ਜੀ ਦੀ, ਫਾਈਨੈਂਸ ਮਿਨਿਸਟਰ ਦੀ ਉਹ।
ਅੱਛਾ, ਹੁਣ ਇਹ ਤੁਹਾਡੇ ਡਿਪਾਰਟਮੈਂਟ ਨੂੰ ਅ, ਕਿੰਨੇ ਕੁ ਪੈਸੇ ਜਿਹੜੇ ਨੇ ਉਹ ਰਾਖਵੇਂ ਰੱਖੇ ਗਏ ਨੇ ਤੁਹਾਡੇ ਡਿਪਾਰਟਮੈਂਟ ਲਈ? ਕਿਉਂਕਿ ਬਹੁਤ ਸਾਰੇ ਤੁਹਾਡੇ ਡਿਪਾਰਟਮੈਂਟ ਨੇ ਰੈਵਨਿਊ ਅੱਗੇ ਦੇਣਾ ਹੁੰਦਾ।
ਮੈਂ ਦੇਖੋ ਮੈਂ ਮੈਂ ਇਹ ਕਹਿ ਸਕਦਾ ਵੀ ਮੇਰੇ ਡਿਪਾਰਟਮੈਂਟ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਨਵੀਆਂ ਤਹਿਸੀਲਾਂ ਦੀ ਉਸਾਰੀ ਲਈ ਪਿਛਲੀ ਵਾਰ ਤਕਰੀਬਨ ਡੇਢ ਦੋ ਸੌ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਹੈ, ਜਿਨ੍ਹਾਂ ਲੋਕ ਇਹ ਸਟੰਪ ਡਿਊਟੀ ਦਿੰਦੇ ਲੋਕਾਂ ਕੋਲ ਤਾਂ ਬਾਥਰੂਮ ਵੀ ਹੈ ਨਹੀਂ ਸੀਗਾ। ਹੁਣ ਲੋਕਾਂ ਕੋਲ ਜਿੱਥੇ ਨਵੀਆਂ ਤਹਿਸੀਲਾਂ ਵੀ ਬਣ ਰਹੀਆਂ, ਉੱਥੇ ਪੁਰਾਣੀਆਂ ਨੂੰ ਵੀ ਅਪਡੇਟ ਕੀਤਾ ਜਾ ਰਿਹਾ।
ਅੱਛਾ jimpa ਸਾਹਿਬ, ਇੱਕ ਭ੍ਰਿਸ਼ਟਾਚਾਰ ਦੀ ਬਹੁਤ ਅ, ਵੱਡੀ ਗੱਲ ਹੁੰਦੀ, ਕਹਿੰਦੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਹੁੰਦਾ। ਅਜੇ ਵੀ ਲੋਕ ਕਈ ਜਗ੍ਹਾ ਦੇ ਉੱਤੇ ਪਰ- ਅ, ਪਰੇਸ਼ਾਨ ਨੇ। ਕੱਲ੍ਹ ਵੀ vidhan sabha ਦੇ ਵਿੱਚ ਡਾਕਟਰ ਸੁਖਵਿੰਦਰ ਸੁੱਖੀ ਉਹਨਾਂ ਨੇ ਕਿਹਾ ਕਿ ਤਹਿਸੀਲਦਾਰ ਜਿਹੜੇ ਨੇ ਰਿਸ਼ਵਤ ਲੈਂਦੇ, ਰਿਸ਼ਵਤ ਲੈਣ ਤੋਂ ਬਿਨਾਂ ਰਜਿਸਟਰੀ ਨਹੀਂ ਹੁੰਦੀ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਮਾਹੀ ਰਾਹੀਂ ਲੋਕਾਂ ਦੇ ਵਿੱਚ, ਪਹਿਲੀ ਵਾਰ ਕਿ ਸਰਕਾਰ ਨੇ ਆ ਕੇ ਜਨ ਜਨ ਮਾਲ ਅਦਾਲਤ ਲਗਾਈ, ਲੋਕਾਂ ਦੇ ਵਿੱਚ ਜਾ ਕੇ ਬਹਿ ਗਏ ਅਸੀਂ, ਲੁਧਿਆਣੇ 'ਚ ਬੈਠੇ, ਜਲੰਧਰ 'ਚ ਬੈਠੇ।
ਤੁਸੀਂ ਨੰਬਰ ਵੀ ਜਾਰੀ ਕੀਤਾ, ਬਿਲਕੁਲ।
ਉਸ ਤੋਂ ਬਾਅਦ ਪਹਿਲੀ ਵਾਰੀ ਹੈ ਵੀ ਇੰਤਕਾਲਾਂ ਲਈ ਕੈਂਪ ਲਗਾਏ ਗਏ, ਜਿਹ 'ਚ ਇਕਿਆਸੀ ਹਜ਼ਾਰ ਤੋਂ ਜ਼ਿਆਦਾ ਇੰਤਕਾਲ ਹੋਇਆ ਦੋ ਵਾਰ ਬਹਿਣ 'ਚ, ਸਿਰਫ ਇੱਕ ਹਫ਼ਤੇ ਦੇ ਅੰਦਰ। ਮਤਲਬ ਲੋਕਾਂ ਦੇ ਵਿੱਚ ਬਹਿਣਾ ਜਾ ਕੇ ਤਾਂ ਡੈਫੀਨੇਟਲੀ ਹੈ। ਮੈਂ ਤਾਂ ਜਿਹਨਾਂ ਨੇ ਕੱਲ ਕੁਐਸਚਨ ਕੀਤਾ, ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਲਿਆਓ ਕਿਸੇ ਨੂੰ ਮੌਕੇ ਤੇ, ਕਾਰਵਾਈ ਤਾਂ ਫਿਰ ਲੋਕਾਂ ਨੂੰ ਅੱਗੇ ਆਉਣਾ ਪੈਣਾ। ਇਹਦੇ ਲਈ ਕੌਣ ਆਏਗਾ ਅੱਗੇ? ਲੋਕ ਅੱਗੇ ਆਊਗੇ। ਜੇ ਲੋਕ ਅੱਗੇ ਅੱਗੇ ਅਸੀਂ ਕਾਰਵਾਈ ਨਾ ਕਰੀਏ, ਫਿਰ ਕੋਈ ਗੱਲ ਹੋ ਸਕਦੀ ਹੈ।
ਅੱਛਾ, ਤੁਸੀਂ ਪਿਛਲੀ ਵਾਰ ਵੀ ਕਿਹਾ ਸੀ, ਤੁਹਾਡੇ ਤੋਂ ਤੁਹਾਡੇ ਤੱਕ ਲੋਕ ਸ਼ਿਕਾਇਤਾਂ ਕਰਦੇ ਨੇ, ਤੁਸੀਂ ਨੰਬਰ ਵੀ ਤੁਸੀਂ ਕਹੇ ਮੇਰੇ ਨਾਲ ਸੰਪਰਕ ਕਰੋ ਜੇਕਰ ਕੋਈ ਰਿਸ਼ਵਤ ਲੈਂਦਾ।
ਨਹੀਂ, ਬਿਲਕੁਲ, ਅਗਰ ਸ਼ਿਕਾਇਤ ਸਾਨੂੰ ਰਿਟਨ ਦੇ ਵਿੱਚ ਆਉਂਦੀ ਬਦਲ, ਦੇਖੋ, ਅਸੀਂ ਕਿਸੇ ਬੰਦੇ ਨੂੰ ਅਗਰ ਸਜ਼ਾ ਕੋਈ ਦੇਣੀ ਹੈ ਤੇ ਉਹਦਾ ਸਾਨੂੰ ਪ੍ਰੂਫ ਸਮੇਤ ਸਾਨੂੰ ਆਉਣਾ ਪੈਣਾ। ਆਪਾਂ ਨਾ ਇੱਕ ਮਿੰਟ ਹੈ, ਪੰਜ ਦਿਨ ਦੀ ਰਜਿਸਟਰੀ ਹੋਏਗੀ, ਤਿੰਨ ਦਿਨ ਨਹੀਂ ਹੋਏਗੀ, ਉਸ ਤੋਂ ਬਾਅਦ ਤਾਂ ਹੋਏਗੀ ਕਿ ਨਹੀਂ ਹੋਏਗੀ, ਦੱਸੋ ਪਹਿਲਾਂ। ਤਾਂ ਫਿਰ ਤਾਂ ਲੋਕਾਂ ਨੂੰ ਅੱਗੇ ਆਉਣਾ ਪੈਣਾ।
ਨਵਾਂ ਟੈਕਸ ਕੋਈ ਨਹੀਂ ਲਗਾਇਆ ਗਿਆ ਪੰਜਾਬ ਦੇ ਲੋਕਾਂ ਦੇ ਉੱਤੇ, ਪਰ ਵਿਰੋਧੀ ਫਿਰ ਅਹ, ਨਾਰਾਜ਼ ਨੇ, ਕਹਿੰਦੇ ਬਜਟ ਲੋਕਾਂ ਲਈ ਨਹੀਂ ਹੈ।
ਵਿਰੋਧੀ ਲੋਕ, ਇਹਨਾਂ ਨੇ ਜ਼ਿੰਦਗੀ ਕੀਤਾ ਕੱਖ ਨਹੀਂ ਲੋਕਾਂ ਲਈ। ਇਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਵੀ ਸਰਕਾਰਾਂ ਇਦਾਂ ਵੀ ਕੰਮ ਕਰਦੀਆਂ, ਇਸ ਕਰਕੇ ਪਰੇਸ਼ਾਨ ਆ ਇਹ।
ਠੀਕ ਹੈ, ਧੰਨਵਾਦ ਤੁਹਾਡਾ। ਤਾਂ ਬਿਲਕੁਲ ਅ, bram singh jimpa ਹੋਣਾ ਨੇ ਕਿਹਾ ਹੈ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਬੋਲੇ ਨੇ ਕਿ ਸਾਡੇ ਤੱਕ ਸ਼ਿਕਾਇਤ ਕਰੋ, ਕਿਉਂਕਿ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਕਿਹਾ ਜਾਂਦਾ ਹੈ ਕਿ ਮਾਲ ਮੈਲ ਮਹਿਕਮੇ ਦੇ ਵਿੱਚ ਅ, ਭ੍ਰਿਸ਼ਟਾਚਾਰ ਬਹੁਤ ਹੁੰਦਾ। ਉਹਨਾਂ ਕਿ ਸ਼ਿਕਾਇਤ ਕਰੋ ਤਾਂ ਤੁਹਾਡੀ ਸ਼ਿਕਾਇਤ ਦਾ ਨਿਪਟਾਰਾ ਵੀ ਹੋਵੇਗਾ। ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh.